ਸਤਨਾਮ ਸ੍ਰੀ ਵਾਹਿਗੁਰੂ। ਸਾਹਿਬ ਜੀਓ। ਸਦ ਬਖਸ਼ਿੰਦ ਸਦਾ ਮਿਹਰਬਾਨਾ। ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ। ਰਾਖ ਲੇਹੁ ਇਹ ਵਾਰੀ। ਨਾਨਕ ਦਾਸ ਸੰਤ ਪਾਛੈ ਪਰਿਓ। ਰਾਖ ਲੇਹੁ ਇਹ ਬਾਰੀ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਰਗ ਮਹਲਾ ਪੰਜਵਾ। ਮਾਈ ਰੀ ਆਨ ਸਿਮਰ ਮਰ ਜਾਹੀ। ਤਿਆਗ ਗੋਬਿੰਦ ਜੀਵਨ ਕੋ ਦਾਤਾ, ਮਾਇਆ ਸੰਗ ਲਪਟਾਹੇ। ਰਹਾਉ। ਨਾਮ ਵਿਸਾਰ ਚੱਲਹਿ ਅਨਮਾਰਗ, ਨਰਕ ਘੋਰ ਮੈਂ ਪਾਹੇ। ਅਨਕ ਸਜਾਈ ਗਣਤ ਨ ਆਵੈ, ਗਰਭੈ ਗਰਭ ਪਰਮਾਹੇ। ਸੇ ਧਨਵੰਤੇ ਸੇ ਪਤਵੰਤੇ, ਹਰ ਕੀ ਸਰਣ ਸਮਾਹੇ। ਗੁਰ ਪ੍ਰਸਾਦ ਨਾਨਕ ਜਗ ਜੀਤਿਓ, ਬਹੁਰ ਨ ਆਵੇ ਜਾਹੇ। ਸੇ ਧਨਵੰਤੇ ਸੇ ਪਤਵੰਤੇ, ਹਰ ਕੀ ਸਰਣ ਸਮਾਹੇ। ਗੁਰ ਪ੍ਰਸਾਦ ਨਾਨਕ ਜਗ ਜੀਤਿਓ, ਬਹੁਰ ਨ ਆਵੇ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਬੇਅੰਤ ਸੰਗਤਾਂ ਸਤਿਗੁਰ ਪਾਤਸ਼ਾਹ ਜੀ ਦੇ ਦਰਸ਼ਨ ਪਰਸ ਕੇ ਅੰਮ੍ਰਿਤ ਵੇਲੇ ਤੋਂ ਨਿਤਨੇਮ ਦੇ ਜਾਪ ਸਰਵਣ ਕਰਕੇ, ਵਾਹਿਗੁਰੂ ਸਿਮਰਨ ਦੇ ਅਭਿਆਸ ਕਰਕੇ, ਸਤ ਸੰਗਤ ਕਰਕੇ ਗੁਰ ਸੰਗਤ ਜੀ ਇਹ ਮਨੁੱਖਾ ਜਨਮ ਦਾ ਆਪ ਸੰਗਤਾਂ ਲਾਹਾ ਲੈ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ। ਮਹਾਰਾਜ ਦੀ ਕਿਰਪਾ ਹੈ ਜਿਨ੍ਹਾਂ ਸਰੀਰਾਂ ਤੇ। ਮਹਾਰਾਜ ਕਹਿੰਦੇ ਉਹ ਨਾਮ ਜਪਦੇ ਐ, ਜਗ ਮੈਂ ਉੱਤਮ ਕਾਢੀਐ। ਉੱਤਮ ਦਾ ਭਾਵ ਕੀ ਹੈ? ਬਈ ਵਿਸੇ ਵਿਕਾਰਾਂ ਚੋਂ ਨਿਕਲ ਕੇ ਗੁਰੂ ਨਾਲ ਜੁੜਨਾ, ਦੁਨਿਆਵੀ ਗੱਲਾਂ ਚੋਂ, ਦੁਨਿਆਵੀ ਚਿੰਤਾਵਾਂ ਤੋਂ, ਦੁੱਖਾਂ ਕਸ਼ਟਾਂ ਚੋਂ ਨਿਕਲ ਕੇ ਗੁਰੂ ਨਾਲ ਜੁੜਨਾ ਉੱਤਮ। ਕਹਿਣ ਦਾ ਭਾਵ ਸਤਸੰਗ ਕਰਨੀ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਜਗ ਮੈਂ ਉੱਤਮ ਕਾਢੀਐ। ਹਰੇਕ ਸਰੀਰ ਇਸੇ ਤਰ੍ਹਾਂ ਹੀ ਸੰਸਾਰਕ ਵਿਸੇ ਵਿਕਾਰਾਂ ਦੇ ਨਾਲ ਜਕੜਿਆ ਹੋਇਆ ਹੈ, ਪਰ ਇਹਨਾਂ ਚੋਂ ਨਿਕਲ ਕੇ ਗੁਰੂ ਦੀ ਬਾਣੀ ਨੂੰ ਪੜ੍ਹਨਾ, ਗੁਰੂ ਦੇ ਦਰ ਤੇ ਆਉਣਾ, ਸਤਸੰਗ ਕਰਨੀ, ਇਹ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ।
ਇਸੇ ਕਰਕੇ ਉੱਤਮ ਜੀਵਨ ਵਾਲੇ ਹੋ ਗੁਰਸੰਗਤ ਜੀ, ਆਪ ਸੰਗਤਾਂ ਇਹਨਾਂ ਸੰਸਾਰ ਦੇ ਵਿਕਾਰਾਂ ਚੋਂ, ਮੁਸੀਬਤਾਂ ਚੋਂ ਨਿਕਲ ਕੇ ਗੁਰੂ ਦੀ ਬਾਣੀ ਨੂੰ ਗਾ ਰਹੇ ਹੋ, ਸੁਣ ਰਹੇ ਹੋ। ਆਓ ਗੁਰਸੰਗਤ ਜੀ, ਸਮਾਂ ਮਹਾਰਾਜ ਦੇ ਪਾਵਨ ਉਪਦੇਸ਼ ਦਾ ਹੋਇਆ। ਗੁਰੂ ਪਾਤਸ਼ਾਹ ਜੀ ਸਾਨੂੰ ਰੋਜ਼ ਬਖਸ਼ਿਸ਼, ਰਹਿਮਤ, ਕਿਰਪਾ ਕਰਦੇ ਆ ਬਾਣੀ 'ਚ। ਮਹਾਰਾਜ ਕਹਿੰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਐ ਗੁਰੂ ਦੇ ਪਿਆਰਿਓ, ਗੁਰੂ ਦੇ ਕੋਲ ਆਓ, ਗੁਰੂ ਦੀ ਬਾਣੀ ਨੂੰ ਪੜ੍ਹੋ, ਸੁਣੋ। ਤੇ ਇਹ ਬਾਣੀ ਕੇਵਲ ਸੰਸਾਰ ਦੇ ਲਈ ਨਹੀਂ, ਇਹ ਲੋਕ ਤੇ ਪਰਲੋਕ ਸੁਖੀ ਕਰਨ ਵਾਸਤੇ ਵਾਹਿਗੁਰੂ ਨਾਮ ਜਹਾਜ਼ ਹੈ। ਇਹ ਉਹ ਜਹਾਜ਼ ਬਣਾਇਆ ਜਿਹਦੇ ਵਿੱਚ ਮਨ ਨੇ ਸਵਾਰ ਹੋਣਾ ਤੇ ਤਨ ਨੇ ਚੰਗਾ ਬਣਨਾ। ਇਸੇ ਕਰਕੇ ਆਓ ਸਤਿਗੁਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਅੱਜ ਦੇ ਪਾਵਨ ਉਪਦੇਸ਼ ਅੰਦਰ ਸਤਿਗੁਰ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਇਹ ਸ਼ਬਦ ਵਿੱਚ ਗੁਰੂ ਪਾਤਸ਼ਾਹ ਜੀ ਦੱਸ ਰਹੇ ਨੇ। ਮਹਾਰਾਜ ਕਹਿੰਦੇ ਵੀ ਜਿਹੜਾ ਆਪਣੇ ਮਾਲਕ ਨੂੰ ਛੱਡ ਕੇ ਹੋਰਾਂ ਦਾ ਸੰਗ ਕਰਦਾ, ਹੋਰਾਂ ਦਾ ਭਾਵ ਕੀ? ਵੀ ਮਨ ਦੇ ਵਿੱਚ ਕੋਈ ਇੱਛਾ ਹੋਵੇ ਮੈਨੂੰ ਆਹ ਮਿਲ ਜਾਵੇ, ਆਪਣੇ ਗੁਰੂ ਨੂੰ ਛੱਡ ਦੇਵੇ ਤੇ ਫਿਰ ਅਨੇਕਾਂ ਹੀ ਗੁਰੂ ਧਾਰਨ ਕਰ ਲਵੇ। ਹੁਣ ਉੱਥੇ ਫਿਰ ਮਹਾਰਾਜ ਨੇ ਇਹ ਫਿਰ ਸ਼ਬਦ ਵਿੱਚ ਦੱਸਿਆ ਵੀ ਜਿਹੜਾ ਐਂ ਸਰੀਰ ਭਟਕਦਾ ਉਹਦਾ ਜੀਵਨ ਕੀ ਹੈ। ਇਹ ਸ਼ਬਦ ਵਿੱਚ ਗੁਰੂ ਪਾਤਸ਼ਾਹ ਜੀ ਦੱਸਦੇ ਆ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਕੀ ਹੈ ਵੀ ਸਾਰੇ ਪਾਸੇ ਮੌਜੂਦ ਹੈ, ਚਾਹੇ ਕੋਈ ਭਿਖਾਰੀ ਹੈ, ਚਾਹੇ ਕੋਈ ਰਾਜਾ, ਚਾਹੇ ਕੋਈ ਗਰੀਬ, ਚਾਹੇ ਕੋਈ ਅਮੀਰ, ਹਰੇਕ ਉਹਨੂੰ ਯਾਦ ਕਰ ਸਕਦਾ। ਪਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਜਿਹਨੇ ਸਦਾ ਹੀ ਸਾਨੂੰ ਮਾਂ ਦੇ ਗਰਭ ਵਿੱਚ, ਸੰਸਾਰ ਵਿੱਚ, ਲੋਕ ਵਿੱਚ ਸੰਭਾਲਿਆ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਫਿਰ ਵੀ ਇਨਸਾਨ ਪਰਮਾਤਮਾ ਨੂੰ ਯਾਦ ਨਾ ਕਰੇ ਇੱਕ ਦਾਤਾਂ ਦੀ ਖਾਤਰ, ਮਾਇਆ ਦੀ ਖਾਤਰ, ਸੁੱਖਾਂ ਦੀ ਖਾਤਰ ਥਾਂ ਥਾਂ ਤੇ ਭਟਕਦਾ ਫਿਰੇ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਫਿਰ ਉਹ ਆਪਣੇ ਜੀਵਨ ਦੇ ਵਿੱਚ ਦੁਖੀ ਰਹਿੰਦਾ। ਆਓ ਸਤਿਗੁਰ ਪਾਤਸ਼ਾਹ ਜੀ ਪੂਰੇ ਸ਼ਬਦ ਵਿੱਚ ਸੋਝੀ ਬਖਸ਼ਦੇ ਹੈ। ਇਸ ਸ਼ਬਦ ਨੂੰ ਧਿਆਨ ਦੇ ਨਾਲ ਗੁਰਸੰਗਤ ਦੀ ਸਰਵਣ ਕਰੀਏ ਤਾਂ ਜੋ ਅਸੀਂ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜ ਸਕੀਏ। ਸਤਿਗੁਰ ਪਾਤਸ਼ਾਹ ਜੀ ਉਚਾਰਨ ਕਰਦੇ ਸਾਰਗ ਮਹਲਾ ਪੰਜਵਾਂ। ਮਾਈ ਰੀ ਆਨ ਸਿਮਰ ਮਰ ਜਾਹੇ, ਤਿਆਗ ਗੋਬਿੰਦ ਜੀਵਨ ਕੋ ਦਾਤਾ, ਮਾਇਆ ਸੰਗ ਲਪਟਾਹੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੂਰੇ ਸ਼ਬਦ ਵਿੱਚ ਸਪਸ਼ਟ ਹੋ ਰਿਹਾ, ਜਿਉਂ ਜਿਉਂ ਬਾਣੀ ਪੜ੍ਹਦੇ ਹਾਂ ਮਹਾਰਾਜ ਇਸੇ ਤਰ੍ਹਾਂ ਹੀ ਦੱਸਦੇ ਪਏ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਾਈ ਰੀ, ਇਹ ਮੇਰੀ ਮਾਂ, ਆਨ ਸਿਮਰ ਮਰ ਜਾਹੇ। ਆਨ ਸਿਮਰ, ਆਨ ਸਿਮਰ ਦਾ ਭਾਵ ਗੁਰੂ ਨੂੰ ਛੱਡ ਕੇ, ਗੁਰੂ ਦਾ ਪੱਲਾ ਛੱਡ ਕੇ, ਗੁਰੂ ਦਾ ਲੜ ਛੱਡ ਕੇ ਤੇ ਆਪਣੇ ਮਨ ਪਿੱਛੇ ਲੱਗ ਕੇ ਇਨਸਾਨ ਹੋਰ ਹੀ ਕਰਮ ਕਰੀ ਜਾਵੇ। ਆਨ ਸਿਮਰ ਮਰ ਜਾਵੇ। ਮਹਾਰਾਜ ਕਹਿੰਦੇ ਵੀ ਭਾਈ ਉਹ ਜੀਵਨ ਇੱਕ ਮਰਿਆਂ ਦੇ ਸਮਾਨ ਹੈ, ਜਿਹੜਾ ਗੁਰਸੰਗਤ ਦੀ ਜੀਵ ਮਹਾਰਾਜ ਨੇ ਬਖਸ਼ਿਆ, ਜਿਹਨੂੰ ਜੀਵਨ ਦਿੱਤਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਦਿੱਤਾ। ਇੱਥੇ ਗੁਰੂ ਪਾਤਸ਼ਾਹ ਜੀ ਦੱਸਦੇ ਜਿਵੇਂ ਪਤੀ ਤੇ ਪਤਨੀ ਦਾ ਰਿਸ਼ਤਾ, ਪਤੀ ਤੇ ਪਤਨੀ ਦਾ ਰਿਸ਼ਤਾ ਪਵਿੱਤਰ ਰਿਸ਼ਤਾ, ਪਰ ਜੇ ਪਤਨੀ ਘਰ ਵਾਲੇ ਨੂੰ ਛੱਡ ਕੇ ਦੂਸਰੇ ਦਾ ਸੰਗ ਕਰੇ ਤੇ ਫਿਰ ਲਾਹਨਤ ਹੀ ਪੈਂਦੀ। ਇਹ ਇਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਜੀ ਦੱਸਦੇ ਵੀ ਜਿਹੜਾ ਆਪਣੇ ਗੁਰੂ ਨੂੰ ਛੱਡ ਕੇ ਅਨੇਕਾਂ ਹੀ ਦੂਸਰੇ ਰਸਤਿਆਂ ਤੇ ਚੱਲਦਾ, ਉਹਦਾ ਜੀਵਨ ਜਿਵੇਂ ਮਹਾਰਾਜ ਨੇ ਦੱਸਿਆ ਵੀ ਛੁੱਟੜ ਘਰ ਘਰ ਬਦਨਾਉ, ਫਿਰ ਇਸ ਤਰ੍ਹਾਂ ਬਦਨਾਮੀ ਦਾ ਕਾਰਨ ਬਣ ਜਾਂਦਾ।
ਇਸ ਤਰ੍ਹਾਂ ਹੀ ਉਹ ਸਰੀਰ ਜਿਹੜਾ ਗੁਰੂ ਨੂੰ ਛੱਡ ਕੇ ਥਾਂ ਥਾਂ ਤੇ ਭਟਕਦਾ, ਉਹ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਆਪਣੇ ਮਾਲਕ ਦੀ ਰਜ਼ਾ 'ਚ ਨਹੀਂ ਰਹਿੰਦਾ, ਉਹ ਜਿਉਂਦਾ ਹੀ ਮਰ ਜਾਂਦਾ। ਆਨ ਸਿਮਰ ਮਰ ਜਾਹੇ, ਜਿਹੜਾ ਆਪਣੇ ਮਾਲਕ ਨੂੰ ਛੱਡ ਕੇ ਹੋਰ ਦੀ ਆਸ ਰੱਖਦਾ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਾਈ ਰੀ ਆਨ ਸਿਮਰ ਮਰ ਜਾਹੇ। ਇਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਨੇ ਫਿਰ ਸਪਸ਼ਟ ਕੀਤਾ, ਮਹਾਰਾਜ ਕਹਿੰਦੇ ਤਿਆਗ ਗੋਬਿੰਦ ਜੀਵਨ ਕੋ ਦਾਤਾ, ਤਿਆਗ ਗੋਬਿੰਦ ਜੀਵਨ ਕੋ ਦਾਤਾ। ਮਹਾਰਾਜ ਕਹਿੰਦੇ ਜਿਹਨੇ ਸਾਰੇ ਜਗਤ ਨੂੰ ਜੀਵਨ ਦਿੱਤਾ ਉਹਨੂੰ ਤਿਆਗੇ ਇਨਸਾਨ। ਤਿਆਗ ਗੋਬਿੰਦ, ਤਿਆਗ ਦਾ ਭਾਵ ਤਿਆਗੀ, ਗੋਬਿੰਦ ਦਾ ਭਾਵ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ। ਤਿਆਗ ਗੋਬਿੰਦ ਜੀਵਨ ਕੋ ਦਾਤਾ, ਜਿਹੜਾ ਗੋਬਿੰਦ ਸਾਰੇ ਜਗਤ ਨੂੰ ਜੀਵਨ ਦਿੰਦਾ, ਜਿਹਦੀ ਬਾਰ-ਬਾਰ ਉਸਤਤ ਸਾਰੀ ਦੁਨੀਆ ਸਾਰੇ ਜੀਵ ਜੰਤੂ ਕਰਦੇ, ਉਹਨੂੰ ਤਿਆਗਦਾ ਇਨਸਾਨ। ਮਹਾਰਾਜ ਕਹਿੰਦੇ ਤਿਆਗ ਗੋਬਿੰਦ ਜੀਵਨ ਕੋ ਦਾਤਾ। ਫਿਰ ਮਹਾਰਾਜ ਕਹਿੰਦੇ ਮਾਇਆ ਸੰਗ ਲਪਟਾਹੇ, ਇੱਕ ਮਾਇਆ ਦੀ ਖਾਤਰ ਆਪਣੇ ਮਾਲਕ ਨੂੰ ਛੱਡ ਕੇ ਇਨਸਾਨ ਉਸ ਗੋਬਿੰਦ ਨੂੰ ਛੱਡ ਕੇ ਜਿਹਨੇ ਸਾਰਾ ਕੁਝ ਦਿੱਤਾ ਉਹਨੂੰ ਤਿਆਗੀ ਫਿਰੇ, ਤੇ ਫਿਰ ਦਾਤਾਂ ਦੀ ਖਾਤਰ ਇਸੇ ਤਰ੍ਹਾਂ ਕਰੇ ਵੀ ਮੈਂ ਇਸ ਤਰ੍ਹਾਂ ਗੁਰੂ ਨੂੰ ਮੰਨਦਾ, ਮੈਂ ਇਸ ਤਰ੍ਹਾਂ ਮੰਨਦਾ। ਮਹਾਰਾਜ ਫਿਰ ਦੱਸਦੇ ਵੀ ਭਾਈ ਇਸ ਤਰ੍ਹਾਂ ਗਲਤ ਹੈ, ਇਹ ਕੇਵਲ ਸੰਗ ਕਰਦਾ ਇਨਸਾਨ। ਕਹਿਣ ਦਾ ਭਾਵ ਜਿਹਦੇ ਕੋਲ ਮਾਇਆ ਉਹਦਾ ਸੰਗੀ ਹੋ ਗਿਆ। ਜੇ ਦਾਤਾਂ ਨਹੀਂ ਮਿਲੀਆਂ ਤੇ ਦਾਤਾਂ ਦੇਣ ਵਾਲੇ ਦਾ ਇਨਸਾਨ ਸੰਗੀ ਹੋ ਜਾਂਦਾ ਵੀ ਮੈਨੂੰ ਇੱਥੋਂ ਰਾਹਤ ਮਿਲੀ, ਮੈਂ ਤਾਂ ਇਹਦੇ ਹੀ ਲੜ ਫੜ ਲੈਣਾ। ਇਹ ਇਨਸਾਨ ਦੀ ਮਨ ਦੀ ਦੇਣ ਹੈ, ਮਹਾਰਾਜ ਕਹਿੰਦੇ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਜਿਹਨੇ ਸਾਰਿਆਂ ਨੂੰ ਜੀਵਨ ਦਿੱਤਾ, ਸੁੱਖਾਂ ਦਾ ਦਾਤਾ ਵਾਹਿਗੁਰੂ ਪਰਮੇਸ਼ਰ, ਜਿੰਨਾ ਤੈਨੂੰ ਜੀਵਨ ਦਿੱਤਾ ਵਧੀਆ ਦਿੱਤਾ, ਪਰ ਜੇ ਤੂੰ ਮਾਇਆ ਕਰਕੇ ਗੁਰੂ ਨੂੰ ਗੁਰੂ ਨਾਲ ਜੁੜਿਆ ਵੀ ਮੈਨੂੰ ਇੱਥੋਂ ਆ ਮਿਲੇ ਮੈਂ ਤਾਂ ਤਾਈਆਂ ਤੇ ਨਮਸਕਾਰ ਕਰੂੰ, ਫੇਰ ਹੀ ਲੱਡੂ ਦਾ ਡੱਬਾ ਚਾੜੂ ਜੇ ਮੇਰਾ ਕੰਮ ਹੋਵੇ। ਇਸ ਤਰ੍ਹਾਂ ਹੀ ਇਨਸਾਨ ਜੁੜਿਆ ਹੋਇਆ ਨਾ ਅੱਜ ਦੇ ਸਮੇਂ 'ਚ। ਜਦੋਂ ਵੀ ਵੇਖਦੇ ਆ ਇਨਸਾਨ ਦੀ ਜਿਹੜੀ ਮਨ ਦੀ ਸਮਰੱਥਾ, ਉਹ ਦਾਤਾਂ ਕਰਕੇ ਜੁੜਿਆ ਇਨਸਾਨ। ਜੇ ਗੁਰੂ ਤੋਂ ਦਾਤ ਲੈਣੀ ਆ ਫਿਰ ਉੱਥੇ ਜਾ ਕੇ ਨਮਸਕਾਰ ਕਰਨੀ ਆ ਜਿੱਥੋਂ ਮਿਲਣੀ ਆ। ਇਹ ਇਨਸਾਨ ਮਨ ਦੇ ਹਨੇਰ 'ਚ ਆ, ਇਹ ਮਾਇਆ ਦਾ ਸੰਗੀ ਹੈ ਇਨਸਾਨ। ਕਹਿਣ ਦਾ ਭਾਵ ਮਨ ਦਾ ਮਰੀਜ਼ ਹੈ।
ਅਸਲ ਵਿੱਚ ਉਹ ਗੁਰੂ ਵਾਲਾ ਨਹੀਂ ਹੈ। ਮਹਾਰਾਜ ਕਹਿੰਦੇ ਮਨ ਦਾ ਮਰੀਜ਼ ਹੈ। ਜਿਵੇਂ ਗੁਰਸੰਗਤ ਜੀ ਕੋਈ ਰੋਗੀ ਹੋਵੇ ਇਨਸਾਨ ਤੇ ਉਹਨੂੰ ਹਸਪਤਾਲ ਹੀ ਲਿਜਾਇਆ ਜਾਂਦਾ। ਇਸ ਤਰ੍ਹਾਂ ਕਈ ਤਨ ਦੇ ਰੋਗੀ ਹੁੰਦੇ, ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ। ਜਿਹੜੇ ਮਨ ਦੇ ਰੋਗੀ ਹੁੰਦੇ ਉਹ ਅਨੇਕਾਂ ਥਾਵਾਂ ਤੇ ਭਟਕਦੇ। ਉਹਨਾਂ ਨੂੰ ਅਜੇ ਤੱਕ ਨਹੀਂ ਪਤਾ ਲੱਗਿਆ ਵੀ ਬਾਣੀ ਕੀ ਹੈ, ਗੁਰੂ ਕੀ ਹੈ। ਇਸ ਤਰ੍ਹਾਂ ਹੀ ਭਟਕਦੇ ਫਿਰਦੇ। ਕਾਹਦੀ ਖਾਤਰ? ਵੀ ਮੈਨੂੰ ਆਹ ਮਿਲਿਆ ਨਹੀਂ, ਆਹ ਮਿਲ ਜੇ ਮੈਂ ਉੱਥੇ ਜਾਣਾ ਗਾ। ਇਸ ਤਰ੍ਹਾਂ ਇਨਸਾਨ ਦੀ ਜਿਹੜੀ ਮਾਇਆ ਦੇ ਕਾਰਨ ਹੈ। ਮਹਾਰਾਜ ਕਹਿੰਦੇ ਮਾਇਆ ਸੰਗ ਲਪਟਾਹੇ। ਇਹ ਭਾਈ ਜਿਹੜੀ ਮਾਇਆ ਠੀਕ ਹੈ, ਮਿਲ ਜਾਣੀ, ਸਭ ਕੁਝ ਮਿਲ ਜਾਣਾ ਇਨਸਾਨ ਨੂੰ, ਫਿਰ ਵੀ ਇਨਸਾਨ ਨੇ ਕਹਿਣਾ ਕੁਝ ਨਹੀਂ ਮਿਲਿਆ। ਤੁਸੀਂ ਕਿਤੇ ਮਰਜ਼ੀ ਚਲੇ ਜਾਓ, ਇਨਸਾਨ ਬੁੱਢਾ ਹੋ ਜਾਂਦਾ ਪਰ ਇਹ ਕਹਿੰਦਾ ਮੈਨੂੰ ਸੁੱਖ ਨਹੀਂ ਮਿਲਿਆ, ਚਾਹੇ ਸਾਰਾ ਕੁਝ ਮਿਲ ਗਿਆ। ਉੱਥੇ ਫਿਰ ਮਹਾਰਾਜ ਨੇ ਇੱਕ ਜ਼ਿਕਰ ਕੀਤਾ ਮਾਇਆ ਸੰਗ। ਇੱਥੇ ਗੁਰੂ ਦਾ ਸੰਗ ਨਹੀਂ ਇਨਸਾਨ ਕਰਦਾ, ਇੱਥੇ ਇਨਸਾਨ ਮਾਇਆ ਦਾ ਸੰਗੀ ਹੈ। ਮਾਇਆ ਦਾ ਸੰਗੀ ਪੈਸਾ ਨਹੀਂ ਹੈ। ਮਾਇਆ ਦਾ ਸੰਗੀ ਭਾਵ ਮਨ ਕਰਕੇ ਟਿਕਾ ਨਾ ਹੋਣਾ, ਮਨ ਸ਼ਾਂਤ ਨਾ ਹੋਣਾ, ਕੋਈ ਨਾ ਕੋਈ ਮਨ ਵਿਸ਼ੇ ਵਿਕਾਰ ਦੇ ਵਿੱਚ ਉਲਝਿਆ ਰਹਿਣਾ, ਕੋਈ ਇੱਛਾ ਮਨ ਦੇ ਵਿੱਚ ਪੈਦਾ ਹੋਈ ਰਹਿਣੀ, ਉਹਨੂੰ ਸੰਗ ਕਹਿੰਦੇ ਆ ਮਹਾਰਾਜ। ਮਹਾਰਾਜ ਕਹਿੰਦੇ ਮਾਇਆ ਸੰਗ ਲਪਟਾ। ਗੁਰੂ ਨੇ ਦੱਸਿਆ, ਮਹਾਰਾਜ ਦੱਸਦੇ ਭਾਈ ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਚਾਹੇ ਤੁਸੀਂ ਕਿੰਨੀ ਮਰਜ਼ੀ ਭਗਤੀ ਕਰੋ, ਜਿੰਨਾ ਮਰਜ਼ੀ ਸਿਮਰਨ ਕਰੋ, ਦੁੱਖ ਤੇ ਸੁੱਖ ਇਹਨੂੰ ਕੋਈ ਖਤਮ ਨਹੀਂ ਕਰ ਸਕਦਾ, ਚਾਹੇ ਕਿੱਡਾ ਵੀ ਕੋਈ ਤਪਸਵੀ ਹੋਵੇ। ਇਹ ਦੁੱਖ ਤੇ ਸੁੱਖ ਜਿਹੜੇ ਕੱਪੜੇ ਆ ਹਰੇਕ ਨੇ ਪਹਿਨੇ ਆ। ਤੇ ਮਹਾਰਾਜ ਕਹਿੰਦੇ ਫਿਰ ਤੂੰ ਜਿਉਣਾ ਕਿਹੜੇ ਢੰਗ ਨਾਲ ਵੀ ਮੈਨੂੰ ਸੁੱਖ ਮਿਲੇ। ਸੁੱਖ ਤਾਂ ਇੱਥੇ ਮਹਾਰਾਜ ਕਹਿੰਦੇ ਭਾਈ ਗੁਰੂ ਦੇ ਨਾਮ 'ਚ ਹੈ, ਤੇ ਇਸ ਨਾਮ ਨੂੰ ਸਮਝਿਆ ਕੋਈ ਨਹੀਂ। ਸੰਗ ਕਿਹਦਾ ਕੀਤਾ? ਮਾਇਆ ਸੰਗ ਲਪਟਾਹੇ। ਮਨ ਨੇ ਸੋਚਿਆ ਮੈਨੂੰ ਆ ਮਿਲੇ, ਉਸੇ ਕਰਕੇ ਫਿਰ ਇਨਸਾਨ ਫਿਰ ਗੁਰੂ ਨੂੰ ਯਾਦ ਕਰਦਾ, ਗੁਰੂ ਨਾਲ ਜੁੜਦਾ ਕਿ ਮਾਇਆ ਦੀ ਦੇਣ, ਮਾਇਆ ਦੀਆਂ ਖੇਡਾਂ ਦੇ ਨਾਲ ਹੈ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਭਾਈ ਤੂੰ ਜਿਹਨੇ ਜੀਵਨ ਦਿੱਤਾ ਉਹਨੂੰ ਯਾਦ ਨਹੀਂ ਕਰਦਾ ਭਾਈ। ਤੇਰਾ ਸੰਗ ਜਿਉਂਦੇ ਜੀ ਜਿੰਨਾ ਚਿਰ ਦੁਨੀਆ ਤੇ ਰਿਹਾ ਤੂੰ ਮਨ ਕਰਕੇ ਮਰੀਜ਼ ਰਿਹਾ। ਤੇ ਗੁਰੂ ਨੇ ਤਾਂ ਤੈਨੂੰ ਸੱਚ ਦੱਸਦਾ ਸੀ ਵੀ ਸੁੱਖ ਇੱਥੇ ਕਿਤੇ ਨਹੀਂ, ਨਾਨਕ ਦੁਖੀਆ ਸਭ ਸੰਸਾਰ।
ਤੈਨੂੰ ਗੁਰੂ ਪਾਤਸ਼ਾਹ ਜੀ ਨੇ ਦੱਸ ਦਿੱਤਾ ਸੀ ਵੀ ਇੱਥੇ ਸੁੱਖ ਦੀ ਭਾਲ ਕਰਦਾ, ਸੁੱਖ ਜਿਹਦੇ ਕੋਲ ਮਰਜ਼ੀ ਚਲਿਆ ਜਾ, ਨਹੀਂ ਸੁੱਖ ਕਿੱਥੇ ਹੈ? ਜੋ ਸੁੱਖ ਕੋ ਚਾਹੈ ਸਦਾ ਸਰਨ ਰਾਮ ਕੀ ਲੇ। ਮਹਾਰਾਜ ਕਹਿੰਦੇ ਇਹ ਸੱਚੀ ਬਾਣੀ ਨੂੰ ਪੜ੍ਹਨਾ ਸੀ, ਸਮਝਣਾ ਸੀ, ਤੈਨੂੰ ਸੁੱਖ ਇਹਦੇ ਵਿੱਚੋਂ ਪਤਾ ਲੱਗਣਾ ਸੀ ਕਿੱਥੇ ਹੈ। ਪਰ ਤੇਰਾ ਜੀਵਨ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਾਇਆ ਦਾ ਸੰਗੀ ਹੋ ਗਿਆ, ਜਿੱਥੇ ਕੁਛ ਮਿਲਦਾ ਉੱਥੇ ਜਾਣਾ, ਜਿੱਥੇ ਨਹੀਂ ਮਿਲਦਾ ਉੱਥੇ ਜਾਂਦਾ ਹੀ ਨਹੀਂ। ਤੇਰਾ ਦੇਣ ਲੈਣ ਦਾ ਸੰਬੰਧ ਸੰਸਾਰਕ ਬਿਰਤੀ ਕਰਕੇ ਹੈ। ਕਹਿਣ ਦਾ ਭਾਵ ਮਨ ਕਰਕੇ ਇਨਸਾਨ ਮਰੀਜ਼ ਹੋ ਗਿਆ। ਇਹ ਮਰੀਜ਼ ਦੀ ਦੇਣ ਕੀ ਇਨਸਾਨ ਫਿਰ ਐਵੇਂ ਕਰਦਾ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਾਇਆ ਦਾ ਸੰਗੀ ਹੋ ਕੇ ਫਿਰਦਾ, ਜੇ ਮਿਲ ਗਿਆ ਠੀਕ ਆ, ਨਹੀਂ ਮਿਲਿਆ ਬੰਦ ਹੈ। ਫਿਰ ਮਹਾਰਾਜ ਦੱਸਦੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਰਹਾਉ ਦਾ ਵਿਸ਼ਰਾਮ ਦੇ ਕੇ ਮਹਾਰਾਜ ਕਹਿੰਦੇ ਨਾਮ ਵਿਸਾਰ ਚੱਲੈ ਅਨ ਮਾਰਗ। ਉਹ ਫਿਰ ਇਨਸਾਨ ਕਹਿੰਦਾ ਵੀ ਮੈਂ ਨਾਮ ਜਪਦਾ, ਮੈਨੂੰ ਕੁਛ ਮਿਲਿਆ ਨਹੀਂ, ਮੈਂ ਕਿਉਂ ਜਪਾਂ। ਨਾਮ ਵਿਸਾਰ ਚੱਲੈ ਅੰਨ ਮਾਰਗ। ਅੰਨ ਮਾਰਗ ਦਾ ਭਾਵ ਉਹ ਉਲਟ ਹੋ ਜਾਂਦਾ ਵਾ। ਉਲਟ ਦਾ ਭਾਵ ਕੀ, ਫਿਰ ਉਹ ਗੁਰੂ ਨੂੰ ਨਮਸਕਾਰ ਕਰਨ ਦੀ ਥਾਂ ਤੇ ਮਨ 'ਚ ਨਫ਼ਰਤ ਪੈਦਾ ਕਰ ਲੈਂਦਾ ਵੀ ਜੋ ਮੈਂ ਮੰਗਿਆ ਮੈਨੂੰ ਦਿੱਤਾ ਤਾਂ ਹੈ ਨਹੀਂ। ਫਿਰ ਉਹ ਦੂਸਰੇ ਮਾਰਗ ਤੇ ਚੱਲਦਾ, ਜਿਵੇਂ ਉਹਦਾ ਮਨ ਕਹਿੰਦਾ ਉਵੇਂ ਉਵੇਂ ਕਰਦਾ। ਫਿਰ ਨਾਮ ਤਿਆਗ ਚੱਲੈ ਅੰਨ ਮਾਰਗ। ਅੰਨ ਮਾਰਗ ਦਾ ਭਾਵ ਜਿਹੜਾ ਗੁਰੂ ਦਾ ਰਸਤਾ ਸੀ ਉਹ ਤੋਂ ਖੁੰਝ ਕੇ ਦੂਸਰੇ ਰਸਤੇ ਤੇ ਚੱਲਣਾ। ਹੁਣ ਦੂਸਰੇ ਰਸਤੇ ਤੇ ਕੀ ਹੈ? ਮਹਾਰਾਜ ਦੱਸਦੇ ਅੰਨ ਮਾਰਗ ਦਾ ਭਾਵ ਜਿੱਤੇ ਗੁਰੂ ਨੇ ਕਿਹਾ ਵੀ ਭਾਈ ਇਹ ਮਨ ਮਤ ਹੈ, ਇੱਥੇ ਚੱਲਣਾ ਹੀ ਨਹੀਂ। ਪਰ ਇਨਸਾਨ ਕੀ ਚਾਹੁੰਦਾ ਵੀ ਮੈਨੂੰ ਸੁੱਖ ਮਿਲ ਜੇ। ਇਨਸਾਨ ਉਹ ਫਿਰ ਕਰਮ ਕਾਂਡ ਕਰਦਾ, ਫਿਰ ਉਹ ਕਹਿੰਦਾ ਮੈਨੂੰ ਸ਼ਾਂਤੀ ਮਿਲ ਗਈ, ਥੋੜੇ ਸਮੇਂ ਲਈ ਮਿਲਦੀ ਆ। ਉੱਥੇ ਮਹਾਰਾਜ ਕਹਿੰਦੇ ਅੰਨ ਮਾਰਗ, ਭਾਈ ਤੂੰ ਗੁਰੂ ਨੂੰ ਛੱਡ ਕੇ ਅੰਨ ਮਾਰਗ, ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਾ ਦਾਤੀ ਕੂਟੈ। ਮਹਾਰਾਜ ਦੱਸਦੇ ਆ ਨਾ ਵੀ ਭਾਈ ਗੁਰੂ ਨੇ ਤੈਨੂੰ ਸੱਚ ਦੱਸਿਆ ਸੀ, ਪਰ ਤੂੰ ਸੱਚ ਦੇ ਨਾ ਸਮਝਣ ਕਰਕੇ, ਨਾ ਮੰਨਣ ਕਰਕੇ ਦੂਸਰਾ ਮਾਰਗ ਅਪਣਾਇਆ, ਅੰਨ ਮਾਰਗ। ਇਸ ਤੋਂ ਬਾਅਦ ਮਹਾਰਾਜ ਨੇ ਦੱਸਿਆ ਵੀ ਨਰਕ ਘੋਰ ਮੈਂ ਪਾਹੇ, ਫਿਰ ਉਦੋਂ ਵੱਧ ਦੁੱਖ ਮਿਲਦਾ। ਕਿਉਂਕਿ ਗੁਰਸੰਗਤ ਜੀ ਮਹਾਰਾਜ ਦੱਸਦੇ ਆ ਫਿਰ ਇਨਸਾਨ ਸੁੱਖ ਲੈ ਲੈਂਦਾ, ਸੁੱਖ ਮਿਲ ਜਾਂਦਾ ਮਨ ਕਰਕੇ, ਉਹ ਜਿਵੇਂ ਉਹਦਾ ਚਾਹੁੰਦਾ ਉਵੇਂ ਉਵੇਂ ਇਨਸਾਨ ਕਰ ਲੈਂਦਾ, ਪਰ ਕਿੰਨਾ ਕੁ ਟਾਈਮ।
ਇੱਕ ਦਿਨ ਉਹ ਵੀ ਮਾਰਗ ਤੇ ਉਹਦਾ ਮਨ ਭਰ ਜਾਣਾ, ਫਿਰ ਉਹ ਤੋਂ ਵੀ ਇਹਨੇ ਖਿਸਕਣਾ ਵੀ ਬਸ ਬਹੁਤ ਹੋ ਗਿਆ, ਹੁਣ ਨਹੀਂ ਸਰੀਰ ਕੰਮ ਕਰਦਾ। ਉੱਥੇ ਮਹਾਰਾਜ ਦੱਸਦੇ ਵੀ ਭਾਈ ਫਿਰ ਇਨਸਾਨ ਜਦੋਂ ਗੁਰੂ ਦੀ ਸੱਚੇ ਮਾਰਗ ਨੂੰ ਛੱਡ ਕੇ ਵਿਕਾਰਾਂ ਰੂਪੀ ਮਾਰਗ ਤੇ ਤੁਰਦਾ, ਫਿਰ ਉੱਥੇ ਇਨਸਾਨ ਨਰਕ ਘੋਰ ਮੈਂ ਪਾਹੇ। ਮਹਾਰਾਜ ਦੱਸਦੇ ਵੀ ਭਾਈ ਫਿਰ ਜਦੋਂ ਗੁਰੂ ਦੇ ਦਰ ਨੂੰ ਛੱਡ ਕੇ ਇਨਸਾਨ ਇਸ ਤਰ੍ਹਾਂ ਦੇ ਮਾਰਗ ਅਪਣਾਉਂਦਾ, ਉਹ ਨਰਕਾਂ ਦਾ ਭਾਗੀ, ਉਹ ਘੋਰੀ ਹੋ ਜਾਂਦਾ ਇਨਸਾਨ, ਕਿਉਂਕਿ ਮਨ ਕਰਕੇ ਹਨੇਰ 'ਚ ਚਲਿਆ ਜਾਂਦਾ, ਮਨ ਕਰਕੇ ਬਿਰਤੀ, ਸਰੀਰ, ਬਲ, ਤਾਕਤ, ਸਮਰੱਥਾ ਉਹ ਪੁੱਠੇ ਪਾਸੇ ਲੱਗ ਜਾਂਦੀ ਹੈ। ਤੇ ਜਦੋਂ ਫਿਰ ਇਸ ਤਰ੍ਹਾਂ ਇਨਸਾਨ ਜੁੜਦਾ, ਫਿਰ ਉਹਨੂੰ ਕੋਈ ਸਮਝਾਉਣ ਵਾਲਾ ਨਹੀਂ ਹੁੰਦਾ, ਨਾ ਹੀ ਉਹ ਸਮਝਦਾ। ਕਿ ਮੈਂ ਨਹੀਂ ਕਹਿ ਰਿਹਾ, ਇੱਥੇ ਗੁਰੂ ਪਾਤਸ਼ਾਹ ਜੀ ਆਪ ਹੀ ਦੱਸਦੇ। ਮਹਾਰਾਜ ਕਹਿੰਦੇ ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੇ। ਫਿਰ ਦੁਨਿਆਵੀ ਤੌਰ ਤੇ ਲੱਖਾਂ ਨੂੰ ਸਮਝਾਉਣ ਨਹੀਂ ਸਮਝਦਾ, ਉੱਥੇ ਮਹਾਰਾਜ ਕਹਿੰਦੇ ਉਹਨੇ ਫਿਰ ਜੀਵਨ ਆਪਣਾ ਆਪ ਹੀ ਬਣਾਇਆ, ਨਰਕ ਘੋਰ ਮੈਂ ਪਾਹੇ। ਫਿਰ ਮਹਾਰਾਜ ਉਚਾਰਨ ਕਰਦੇ, ਅਨਕ ਸਜਾਈ ਗਣਤ ਨ ਆਵੈ। ਗੁਰੂ ਦੇ ਦਰ ਨੂੰ ਛੱਡ ਕੇ ਗੁਰੂ ਦਾ ਕਹਿਆ ਨਾ ਮੰਨਣ ਕਰਕੇ ਮਹਾਰਾਜ ਕਹਿੰਦੇ ਫਿਰ ਇੱਥੇ ਨਰਕ ਘੋਰ ਤੇ ਫਿਰ ਅਨਕ ਸਜਾਈ, ਅਨੇਕਾਂ ਹੀ ਸਜ਼ਾਵਾਂ ਮਿਲਦੀਆਂ, ਗਣਤ ਨਾ ਆਵੈ, ਸਜ਼ਾਵਾਂ ਇੰਨੀਆਂ ਵੀ ਕੋਈ ਗਿਣਤੀ ਨਹੀਂ ਕਰ ਸਕਦਾ। ਅਨਕ ਸਜਾਈ ਗਣਤ ਨ ਆਵੈ, ਗਰਭੈ ਗਰਭ ਪਰਮਾਹੇ। ਗਰਭੈ ਗਰਭ ਦਾ ਭਾਵ ਕੀ? ਜਨਮ ਲੈ ਲਿਆ, ਮਰ ਗਿਆ, ਜਨਮ ਲੈ ਲਿਆ, ਮਰ ਗਿਆ। ਇਹ ਗਰਭ ਦਾ ਭਾਵ ਕੀ? ਜਨਮ ਲੈਣਾ ਤੇ ਮਰਨਾ, ਜਨਮ ਲੈਣਾ ਤੇ ਮਰਨਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਗਰਭ ਹੈ ਗਰਭ ਪਰਮਾਹੇ। ਇਸ ਤਰ੍ਹਾਂ ਫਿਰ ਇਨਸਾਨ ਕਈ ਜੂਨਾਂ ਵਿੱਚ ਗਰਭ ਧਾਰਨ ਕਰਦਾ, ਫਿਰ ਜਨਮ ਲੈਂਦਾ, ਫਿਰ ਗਰਭ ਧਾਰਨ ਕਰਦਾ, ਫਿਰ ਜਨਮ ਲੈਂਦਾ। ਆਈਂ ਮਹਾਰਾਜ ਕਹਿੰਦੇ ਫਿਰ ਉਹ ਇਨਸਾਨ ਨੂੰ ਅਨੇਕਾਂ ਹੀ ਸਜ਼ਾਵਾਂ ਮਿਲਦੀਆਂ। ਇਹ ਰਸ ਇਹ ਰਸਤੇ ਕਠਨ ਦੱਸਿਆ ਮਹਾਰਾਜ ਨੇ। ਇਹ ਰਸਤੇ ਕਠਨ ਇਹਨਾਂ ਵਿੱਚ ਮਹਾਰਾਜ ਕਹਿੰਦੇ ਫਿਰ ਵਾਸਾ ਹੁੰਦਾ ਉਹ ਇਨਸਾਨ ਦਾ ਜਿਹੜਾ ਗੁਰੂ ਦੇ ਨਾਲੋਂ ਟੁੱਟ ਕੇ ਅੰਨ ਮਾਰਗ, ਗੁਰੂ ਦੇ ਦੱਸੇ ਹੋਏ ਮਾਰਗ ਤੋਂ ਖੁੰਝ ਕੇ ਹੋਰ ਮਾਰਗਾਂ ਤੇ ਚੱਲਦਾ, ਯਤਨ ਕਰਦਾ, ਮਾਨਾਈਆਂ ਕਰਦਾ। ਕਿਉਂਕਿ ਮਹਾਰਾਜ ਨੇ ਜੀਵਨ ਦਿੱਤਾ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ, ਪਰ ਗੁਰੂ ਨੂੰ ਯਾਦ ਕੋਈ ਨਹੀਂ ਕੀਤਾ। ਇਸੇ ਕਰਕੇ ਮਹਾਰਾਜ ਦੱਸਦੇ ਐ ਵੀ ਭਾਈ ਕਿਤੇ ਇਸ ਤਰ੍ਹਾਂ ਦਾ ਜੀਵਨ ਨਾ ਬਣਾ ਲਈਂ ਵੀ ਤੈਨੂੰ ਇਹ ਫਿਰ ਸਜ਼ਾਵਾਂ ਅਨੇਕਾਂ ਹੀ ਭੁਗਤਣੀਆਂ ਪੈ ਜਾਣ। ਫਿਰ ਮਹਾਰਾਜ ਦੱਸਦੇ ਐ, ਵੀ ਜਿਨ੍ਹਾਂ ਨੇ ਜੀਵਨ ਮਾਲਕ ਦੀ ਉਸਤਤ ਦੇ ਨਾਲ, ਇੱਕ ਪਾਸੇ ਅੰਨ ਮਾਰਗ ਦਾ ਦੱਸਿਆ ਜਿਹੜੇ ਗੁਰੂ ਦੇ ਦੱਸੇ ਮਾਰਗ ਤੋਂ ਉਲਟ ਚੱਲਦੇ, ਫਿਰ ਮਹਾਰਾਜ ਅੰਤ ਪੰਕਤੀ ਅੰਦਰ ਦੱਸਦੇ ਵੀ ਜਿਨ੍ਹਾਂ ਨੇ ਗੁਰੂ ਦੇ ਮਾਰਗ ਨੂੰ ਅਪਣਾਇਆ ਉਹਨਾਂ ਦਾ ਜੀਵਨ ਕੀ ਹੈ। ਅੰਤ ਪੰਕਤੀਆਂ 'ਚ ਮਹਾਰਾਜ ਨੇ ਫਿਰ ਦੱਸਿਆ, ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਸੇ ਧਨਵੰਤੇ ਸੇ ਪਤਵੰਤੇ ਹਰ ਕੀ ਸਰਨ ਸਮਾਹੇ। ਸੇ ਧਨਵੰਤੇ ਸੇ ਪਤਵੰਤੇ। ਮਹਾਰਾਜ ਕਹਿੰਦੇ ਉਹ ਧਨਵੰਤੇ ਨੇ, ਉਹਨਾਂ ਉਹ ਇੱਜ਼ਤਦਾਰ ਇਨਸਾਨ ਹੈ, ਇੱਜ਼ਤਦਾਰ ਸਰੀਰ ਨੇ। ਸੇ ਧਨਵੰਤੇ ਸੇ ਪਤਵੰਤੇ ਹਰ ਕੀ ਸਰਨ ਸਮਾਹੇ। ਜਿਹੜੇ ਹਰੀ ਦੀ ਸਰਨ ਵਿੱਚ ਕੋਈ ਮੁਸੀਬਤ ਆ ਗਈ ਤਾਂ ਵੀ ਗੁਰੂ ਨਾਲ ਜੁੜੇ ਹੋਏ ਆ, ਕੋਈ ਦੁੱਖ ਆ ਗਿਆ ਤਾਂ ਵੀ ਗੁਰੂ ਨਾਲ ਜੁੜੇ ਆ, ਚਾਹੇ ਕੁਛ ਮਿਲਿਆ ਚਾਹੇ ਨਹੀਂ ਮਿਲਿਆ ਗੁਰੂ ਨਾਲ ਜੁੜੇ ਹੋਏ ਆ। ਮਨ ਕਰਕੇ ਬਿਰਤੀ ਕਰਕੇ ਗੁਰੂ ਗੁਰੂ ਕਰਦੇ ਆ। ਤੇ ਮਹਾਰਾਜ ਕਹਿੰਦੇ ਇਹ ਧਨਵੰਤੇ ਨੇ, ਇਹ ਪਤਵੰਤੇ ਸਰੀਰ ਆ, ਇੱਜ਼ਤਦਾਰ ਸਰੀਰ ਆ, ਜਿਹੜੇ ਆਪਣੇ ਮਾਲਕ ਦਾ ਪੱਲਾ ਨਹੀਂ ਛੱਡਦੇ। ਸਤਿਗੁਰ ਪਾਤਸ਼ਾਹ ਜੀ ਨੇ ਫਿਰ ਬਾਣੀ ਦੇ ਵਿੱਚ ਦੱਸਿਆ, ਮਹਾਰਾਜ ਕਹਿੰਦੇ ਉੱਡੇ ਉਡਾਵੈ ਸਿਰ ਕੋਸਾ ਤਿਸ ਪਾਛੈ ਬਜਰੇ ਛਰਿਆ, ਤਿਨ ਕਵਣ ਖਿਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰਿਆ। ਕੂੰਜਾਂ ਦੀਆਂ ਉਦਾਹਰਨਾਂ ਦਿੱਤੀਆਂ ਮਹਾਰਾਜ ਨੇ। ਕਹਿੰਦੇ ਭਾਈ ਕੂੰਜਾਂ ਆਪਣੇ ਬੱਚਿਆਂ ਨੂੰ ਕੋਹਾਂ ਦੀ ਦੂਰੀ ਤੇ ਛੱਡ ਕੇ ਪਰਮਾਤਮਾ ਤੇ ਇੰਨੀ ਸਰਧਾ, ਇੰਨੀ ਭਰੋਸਾ, ਇੰਨਾ ਵਿਸ਼ਵਾਸ ਰੱਖਦੀਆਂ ਬਈ ਮਹਾਰਾਜ ਨੂੰ ਕਹਿੰਦੀਆਂ, ਮਹਾਰਾਜ ਤਿਨ ਕਵਣ ਖਿਲਾਵੈ ਕਵਣ ਚੁਗਾਵੈ। ਮਹਾਰਾਜ ਤੂੰ ਹੀ ਖਡਾਉਣ ਵਾਲਾ, ਤੂੰ ਹੀ ਚੁਗਾਉਣ ਵਾਲਾ, ਅਸੀਂ ਤਾਂ ਤੇਰਾ ਸਿਮਰਨ ਕਰਦੇ ਹਾਂ, ਬਸ ਉੱਡੇ ਜਾਂਦੇ ਹਾਂ। ਆਈ ਗੁਰ ਸੰਗਤ ਜੀ ਸਾਡਾ ਜੀਵਨ ਚਾਹੀਦਾ। ਮਹਾਰਾਜ ਕਹਿੰਦੇ ਇੱਥੇ ਜਾਨਵਰ ਕੋਹਾਂ ਦੀ ਦੂਰੀ ਤੇ ਆਪਣੇ ਬੱਚਿਆਂ ਨੂੰ ਛੱਡ ਕੇ ਮਹਾਰਾਜ ਦੀ ਓਟ ਆਸਰੇ ਨਾਲ ਜਿਉਂਦੇ ਆ, ਤੇ ਇਨਸਾਨ ਕੋਲ ਸਾਰਾ ਕੁਝ ਹੁੰਦਿਆਂ ਵੀ ਇਹ ਚਿੰਤਾਵਾਨ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਭਾਈ ਤੂੰ ਆਪਣੇ ਜੀਵਨ ਵਿੱਚ ਗੁਰੂ ਦੇ ਰਸਤੇ ਨੂੰ ਅਪਣਾ, ਇਹਦੇ ਨਾਲ ਤੂੰ ਧਨਵੰਤ ਆ, ਇਹਦੇ ਨਾਲ ਤੇਰੀ ਇੱਜ਼ਤ ਹੈ, ਇਹਦੇ ਨਾਲ ਹੀ ਗੁਰੂ ਦੀ ਸ਼ਰਨ ਤੈਨੂੰ ਮਿਲਣੀ ਹੈ। ਸੇ ਧਨਵੰਤੇ ਸੇ ਪਤਵੰਤੇ ਹਰ ਕੀ ਸਰਨ ਸਮਾਹੀ। ਫਿਰ ਅੰਤ ਪੰਕਤੀ ਅੰਦਰ ਮਹਾਰਾਜ ਦੱਸਦੇ, ਗੁਰ ਪ੍ਰਸਾਦ ਨਾਨਕ ਜਗ ਜੀਤਿਓ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਫਿਰ ਜੱਗ ਦੇ ਵਿੱਚ ਜਿੱਤ ਪ੍ਰਾਪਤ ਕਰਨਾ।
ਗੁਰ ਪ੍ਰਸਾਦ ਨਾਨਕ ਜਗ ਜੀਤਿਓ ਬਹੁਰ ਨ ਆਵੇ ਜਾਹੇ। ਫਿਰ ਉਹ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਜਾਂਦਾ। ਕਿਹੜਾ ਇਨਸਾਨ ਜਿਹਨੇ ਮਨ ਜਿੱਤਿਆ? ਮਨ ਜੀਤੈ ਜਗ ਜੀਤ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜੱਗ ਜਿੱਤਣ ਦੀ ਵੀ ਬਖਸ਼ਿਸ਼ ਦਿੱਤੀ ਹੈ। ਜਿਹਨੇ ਮਨ ਨੂੰ ਜਿੱਤਿਆ ਉਹ ਜੱਗ ਜਿੱਤ ਸਕਦਾ, ਪਰ ਜਿਹੜਾ ਮਨ ਨੂੰ ਹਾਰ ਗਿਆ ਆਪਣਾ ਜੀਵਨ, ਉਹ ਇਹ ਸੰਸਾਰ ਵਿੱਚ ਵੀ ਹਾਰ ਜਾਂਦਾ। ਇਸੇ ਕਰਕੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਗੁਰ ਪ੍ਰਸਾਦ ਨਾਨਕ ਜਗ ਜੀਤਿਓ, ਜਗ ਜਿੱਤੋ। ਪਰ ਜਿੱਤਿਆ ਕਿਸ ਤਰ੍ਹਾਂ ਜਾਣਾ? ਮਹਾਰਾਜ ਕਹਿੰਦੇ ਮਨ ਤੇ ਜਿੱਤ ਪ੍ਰਾਪਤ ਕਰਕੇ। ਮਨ ਦਾ ਜੀਵਨ ਕੁਛ ਹੋਰ ਹੈ, ਗੁਰੂ ਦਾ ਜੀਵਨ ਜੋ ਦੱਸਿਆ ਬਾਣੀ ਚ, ਗੁਰੂ ਕੁਛ ਹੋਰ ਦੱਸਦਾ ਹੈ। ਗੁਰੂ ਦਾ ਰਸਤਾ ਅਪਣਾਉਣਾ ਜਿਹੜਾ ਮਹਾਰਾਜ ਨੇ ਦੱਸਿਆ ਵੀ ਇਹ ਰਸਤੇ ਵਿੱਚ ਜਿਹੜੇ ਸੰਸਾਰ ਦੇ ਵਿੱਚ ਵਿਚਰਦਾ ਇਨਸਾਨ, ਬਹੁਤਾ ਜੀਵਨ ਸਾਡਾ ਸੰਸਾਰ 'ਚ ਬਤੀਤ ਹੁੰਦਾ। ਇਸੇ ਕਰਕੇ ਇਨਸਾਨ ਨੂੰ ਗੁਰੂ ਦੀ ਬਾਣੀ ਦੀ ਸਮਝ ਨਹੀਂ ਆਉਂਦੀ, ਕਿਉਂਕਿ ਗੁਰੂ ਦੀ ਬਾਣੀ ਨੂੰ ਸਮਝਣ ਵਾਸਤੇ ਫਿਰ ਉਸੇ ਤਰ੍ਹਾਂ ਦਾ ਬਣਨਾ ਪੈਣਾ। ਮਹਾਰਾਜ ਫਿਰ ਦੱਸਦੇ ਵੀ ਜੇ ਜਿਹਾ ਇਨਸਾਨ ਸੰਗ ਕਰਦਾ, ਉਹ ਜਿਹਾ ਇਨਸਾਨ ਦਾ ਜੀਵਨ ਹੋ ਜਾਂਦਾ। ਸਤਿਗੁਰ ਪਾਤਸ਼ਾਹ ਜੀ ਇਸੇ ਕਰਕੇ ਕਹਿੰਦੇ, ਬਾਣੀ ਦਾ ਸੰਗ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਇਹ ਰਸਤੇ ਦੱਸੇ ਮਹਾਰਾਜ ਨੇ ਵੀ ਬੱਚੇ ਨੂੰ ਪੜ੍ਹਨ ਵਾਸਤੇ ਸਕੂਲ ਜਾਣਾ ਹੀ ਪੈਣਾ, ਜੇ ਸਕੂਲ ਨਾ ਜਾਵੇ ਫਿਰ ਉਹ ਪੜ੍ਹ ਨਹੀਂ ਸਕਦਾ। ਸੰਸਾਰਕ ਵਿੱਚ ਕੋਈ ਵੀ ਰਸਤਾ, ਬੱਚੇ ਨੂੰ ਡਾਕਟਰ ਬਣਾਉਣਾ ਤਾਂ ਫਿਰ ਡਾਕਟਰੀ ਲਾਈਨ ਦੇ ਵਿੱਚ ਉਹਨੂੰ ਜਾਣਾ ਪੈਣਾ। ਇਸੇ ਕਰਕੇ ਜਿਹਨੇ ਗੁਰੂ ਦੇ ਦੱਸੀ ਹੋਈ ਕਾਇਨਾਤ ਨੂੰ, ਸ੍ਰਿਸ਼ਟੀ ਨੂੰ ਸਮਝਣਾ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਮਨ ਸੁਰਤ ਪ੍ਰਵੇਸ਼ ਹੋਣਾ ਪੈਣਾ ਤੇ ਫਿਰ ਦੱਸੇ ਹੋਏ ਮਾਰਗ ਦੀ ਸੋਝੀ ਆਏਗੀ। ਮਹਾਰਾਜ ਇਸੇ ਕਰਕੇ ਕਹਿੰਦੇ, ਜਿਹੜਾ ਜੀਵ, ਜਿਹੜਾ ਪ੍ਰਾਣੀ ਗੁਰੂ ਪਾਤਸ਼ਾਹ ਜੀ ਦੇ ਦੱਸੇ ਮਾਰਗ ਤੇ ਚੱਲਦਾ, ਉਹ ਫਿਰ ਇਹ ਜੱਗ ਜਿੱਤ ਲੈਂਦਾ। ਗੁਰ ਪ੍ਰਸਾਦ ਨਾਨਕ ਜਗ ਜੀਤਿਓ ਬਹੁਰ ਨਾ ਆਵੇ ਜਾਹੇ।